ਹਲਕਾ ਪੋਹਾ ਦੇ ਪਿੰਡ ਤਾਰਾਗੜ੍ਹ ਵਿਖੇ ਪੰਜਾਬ ਕਾਂਗਰਸ ਦੀ ਤੇਜ਼ ਤਰਾਰ ਬੁਲਾਰੀ ਟੀਨਾ ਚੌਧਰੀ ਦੀ ਅਗਵਾਈ ਹੇਠਾਂ ਕੇਂਦਰ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਟੀਨਾ ਚੌਧਰੀ ਨੇ ਕਿਹਾ ਕਿ ਅਮਿਤ ਸ਼ਾਹ ਦੀ ਸੰਵਿਧਾਨ ਪ੍ਰਤੀ ਸੋਚ ਸਾਫ਼ ਉਜਾਗਰ ਹੁੰਦੀ ਹੈ ਕਿ ਭਾਜਪਾ ਅਤੇ ਆਰਐਸਐਸ ਸਾਡੇ ਦੇਸ਼ ਦੇ ਸੰਵਿਧਾਨ ਦੇ ਖਿਲਾਫ ਹਨ ਅਤੇ ਭਾਜਪਾ ਦੇ ਆਗੂ ਅਤੇ ਦੇਸ਼ ਦੇ ਗ੍ਰਹਿ ਮੰਤਰੀ ਨੇ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਸੰਸਦ ਵਿੱਚ ਅਪਮਾਨਿਤ ਕੀਤਾ ਹੈ, ਜਿਸ ਦੀ ਕਾਂਗਰਸ ਪਾਰਟੀ ਕੜੀ ਨਿੰਦਾ ਕਰਦੀ ਹੈ। ਟੀਨਾ ਚੌਧਰੀ ਆਪਣੇ ਕਈ ਕਾਂਗਰਸ ਸਾਥੀਆਂ ਨਾਲ ਧਰਨੇ ਵਿੱਚ ਸ਼ਾਮਿਲ ਹੋਈ ਅਤੇ ਮੰਗ ਕੀਤੀ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਮਾਫੀ ਮੰਗਣ ਅਤੇ ਆਪਣੇ ਪਦ ਤੋਂ ਅਸਤੀਫਾ ਦੇਣ। ਇਸ ਧਰਨੇ ਵਿੱਚ ਐਸਸੀ ਸੈੱਲ ਦੇ ਚੇਅਰਮੈਨ ਹਲਕਾ ਪੋਹਾ ਤੋਂ ਤਰਸੇਮ, ਕਾਂਗਰਸ ਆਗੂ ਹੀਰਾ ਲਾਲ ਅਤੇ ਉਹਨਾਂ ਦੀ ਪਤਨੀ ਸਰਪੰਚ ਵਰਿੰਦਰ ਕੁਮਾਰ, ਪ੍ਰਿੰਸ ਠਾਕੁਰ, ਪਰਮ ਸ਼ਰਮਾ, ਮੈਂਬਰ ਪੰਚਾਇਤ ਨੀਲਮ ਸ਼ਰਮਾ, ਤਰਸੇਮ ਲਾਲ, ਕੁਲਬੀਰ, ਕਾਂਗਰਸ ਯੂਥ ਹਲਕਾ ਪੋਹਾ ਕਾਰਜਕਾਰੀ ਪ੍ਰਧਾਨ ਪ੍ਰਿੰਸ ਸਲਾਰੀਆ, ਨਵ ਠਾਕੁਰ, ਫਰੀਦ ਜੱਟ ਸੈਣੀ, ਲਵ, ਅਨਿਲ, ਤਨੀ ਰਾਮ ਦਸ਼ੋਪੁਰ, ਵਿੱਕੀ ਬਾਬਾ, ਗੌਰਵ, ਬਲਜੀਤ, ਡਿੰਪਲ ਅਤੇ ਉਹਨਾਂ ਦੇ ਨਾਲ ਭਾਰੀ ਗਿਣਤੀ ਵਿੱਚ ਕਾਂਗਰਸ ਦੇ ਕਾਰਜਕਰਤਾ ਮੌਜੂਦ ਰਹੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਅ, ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਔਰ ਮੇਰੇ ਸਾਰੇ ਕਾਂਗਰਸ ਦੀ ਲੀਡਰਸ਼ਿਪ ਵੱਲੋਂ, ਜਿੱਥੇ ਮੇਰੇ ਨਾਲ ਸਰਪੰਚ ਸਾਹਿਬ, ਮੈਂਬਰ ਪੰਚਾਇਤ ਖੜੇ ਨੇ, ਕਾਂਗਰਸ ਦੀ ਲੀਡਰਸ਼ਿਪ ਇੱਥੇ ਖੜੀ ਹੈ ਸਾਰੇ ਔਰ ਯੂਥ ਵੋਲੰਟੀਅਰਸ, ਅੱਜ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਹੱਕ ਦੇ ਵਿੱਚ ਔਰ ਅਮਿਤ ਸ਼ਾਹ ਜੀ ਨੂੰ ਬਰਖਾਸਤ ਔਰ ਮਾਫੀ ਮੰਗਣ ਦੇ ਹੱਕ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ, ਜਿੱਥੇ ਅਸੀਂ ਤਾਰਾਗੜ੍ਹ ਥਾਣਾ ਦੇ ਬਾਹਰ ਅਸੀਂ ਅ, ਅਮਿਤ ਸ਼ਾਹ ਜੀ ਦਾ ਪੁਤਲਾ ਜਲਾਇਆ ਔਰ ਅਸੀਂ ਮੰਗ ਰੱਖੀ ਹੈ, ਜਿਸ ਤਰ੍ਹਾਂ ਦੇ ਨਾਲ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਅਨਪਾਰਲੀਮੈਂਟ ਵਰਡ, ਡੈਰੋਗੇਟਰੀ ਵਰਡਸ ਜਿਹੜੇ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਲਈ ਵਰਤੇ ਨੇ, ਜਿੱਥੇ ਉਹਨਾਂ ਨੂੰ ਉਹਨਾਂ ਦੀ ਐਸੀ ਸ਼ਬਦਾਵਲੀ ਦੇ ਕੇ ਜਿਹੜੇ ਦੇਸ਼ ਦੇ ਸਾਡੇ ਹੋਮ ਮਿਨਿਸਟਰ ਹੋਣ, ਉਹਨਾਂ ਦੇ ਐਸੀ ਸ਼ਬਦਾਵਲੀ ਸ਼ੋਭਾ ਨਹੀਂ ਦਿੰਦੀ, ਔਰ ਜਿੱਥੇ ਉਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਉਹਨਾਂ ਨੂੰ ਅਪਮਾਨਿਤ ਕੀਤਾ। ਔਰ ਅਸੀਂ ਮੰਗ ਕਰਦੇ ਹਾਂ ਕਿ ਐਸੇ ਹੋਮ ਮਿਨਿਸਟਰ ਅਗਰ ਸਾਡੇ ਦੇਸ਼ ਦੇ ਵਿੱਚ ਆਪਣੀ ਸਟੇਟਮੈਂਟਸ ਦੇਣਗੇ ਔਰ ਪਾਰਲੀਮੈਂਟ ਦੇ ਵਿੱਚ ਉਹਨਾਂ ਦੀਆਂ ਸਟੇਟਮੈਂਟਸ ਰਿਕਾਰਡ ਹੋਣਗੀਆਂ, ਤਾਂ ਸਾਡੇ ਸੰਵਿਧਾਨ ਦੀ ਬੱਚਾ ਜਿਹੜੇ ਹੈਗਾ ਸੰਵਿਧਾਨ ਦੇਸ਼ ਦਾ ਕਿਆ ਸੁਰੱਖਿਅਤ ਹੱਥ ਹੱਥਾਂ ਦੇ ਵਿੱਚ ਹੈਗਾ? ਔਰ ਮੈਨੂੰ ਤਾਂ ਨਹੀਂ ਲੱਗਦਾ ਇਹ ਚੀਜ਼। ਔਰ ਸਾਨੂੰ ਸਾਡੀ ਕਾਂਗਰਸ ਦੀ ਪੂਰੀ ਲੀਡਰਸ਼ਿਪ ਵੱਲੋਂ ਅਸੀਂ ਇਸੀ ਕੜੀ ਕੜੀ ਨਿੰਦਾ ਕਰਦੇ ਹਾਂ ਅਮਿਤ ਸ਼ਾਹ ਜੀ ਦੀ ਸਟੇਟਮੈਂਟ ਤੇ ਔਰ ਉਮੀਦ ਕਰਦੇ ਹਾਂ ਕਿ ਜੋ ਅਸੀਂ ਮੈਮੋਰੈਂਡਮ ਇੱਥੋਂ ਦੇ ਡੀਐਸਪੀ ਰੂਰਲ ਜੀ ਅਸੀਂ ਉਹਨਾਂ ਸਾਹਿਬ ਨੂੰ ਦੇ ਦੇ ਕੇ ਆਏ ਹਾਂ ਔਰ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਮੈਮੋਰੈਂਡਮ ਹੈਗੀ ਹੈ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਪਹੁੰਚੇਗੀ ਔਰ ਅਸੀਂ ਅਮਿਤ ਸ਼ਾਹ ਜੀ ਦੇ ਉੱਤੇ ਜਿਹੜਾ ਹੈਗਾ ਮਾਫੀ ਮੰਗਣ ਲਈ ਔਰ ਉਹਨਾਂ ਨੂੰ ਬਰਖਾਸਤ ਕਰਨ ਵਾਸਤੇ ਅਪੀਲ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।